Tarntaran ਦੇ ਪੱਟੀ ਦੇ ਵਿੱਚ ਪ੍ਰੇਮ ਸਬੰਧਾਂ ਦੇ ਚਲਦੇ ਇੱਕ ਸ਼ਖਸ ਨੇ ਆਪਣੀ ਹੀ ਪਤਨੀ ਦਾ ਕਤਲ ਕਰ ਦਿੱਤਾ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਮੁਲਜ਼ਮ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਤੇ ਆ ਵੀ ਅਸੀਂ ਸਾਨੂੰ ਇਤਲਾਹ ਮਿਲੀ ਕਿ ਤੁਹਾਡੀ ਗੁੜੀਆ ਇੱਥੋਂ ਚਲ ਗਈ ਚਾਰ ਕੁ ਵਜੇ। ਹਾਂਜੀ, ਤੇ ਉਹ ਮੁੜ ਕੇ ਜਿਹੜੀ ਖਬਰ ਸਾਨੂੰ ਆਉਂਦੀ ਆ ਆਉਂਦੀ ਆ ਸਾਢੇ ਨੌ ਵਜੇ ਹੋਈ, ਸਾਡੇ ਮਾਮਾ ਜੀ ਜਵਾਈ ਨੂੰ ਕੀਤਾ ਜਾਂਦਾ ਫੋਨ ਵੀ ਵੇਖੋ ਵੇਖ ਕੇ ਵੀ ਭੁੱਲਣੀ ਤੇ ਨਹੀਂ ਆਈ ਤੁਹਾਡੇ ਕੋਲ ਗੁੜੀਆ। ਅਸੀਂ ਇਹਨਾਂ ਨੂੰ ਜਵਾਬ ਦਿੱਤਾ ਵੀ ਨਹੀਂ ਆਈ। ਮੁੜ ਕੇ ਅਸੀਂ ਚਲੋ ਰਾਤ ਕੱਟੀ ਆ, ਦਿਨੇ ਮੁੜ ਕੇ ਅਸੀਂ ਤਿੰਨ ਚਾਰ ਵਜੇ ਆ ਜਾਂਦੇ ਹਾਂ ਆ ਜਾਂਦੇ ਹਾਂ ਤੇ ਉਹ ਚਾਰ ਵਜੇ ਆਂਦੇ ਸਾਨੂੰ ਇਹਦੇ ਟਾਈਮ ਦੇ ਮੁਤਾਬਕ ਵੀ ਚਾਰ ਵਜੇ ਗੁੜੀਆ ਇੱਥੋਂ ਗਈ ਆ। ਅਸੀਂ ਮੁੜ ਕੇ ਆ ਬ੍ਰਦਰ ਮੇਰਾ ਇਹਨੂੰ ਨਾਲ ਲੈ ਕੇ ਅਸੀਂ ਸੀਸੀਟੀਵੀ ਕੈਮਰੇ ਵੇਹਣੇ ਆ। ਉਹਦੇ ਵਿੱਚ ਸਾਨੂੰ ਇਹ ਲੱਗਾ ਵੀ ਜਦੋਂ ਇਹ ਟਿਊਸ਼ਨ ਸਾਡਾ ਇਹ ਬੱਚੇ ਗਏ ਚਾਹ ਪੀ ਕੇ, ਕਹਿੰਦੇ ਮਾਤਾ ਕੋਈ ਚਾਹ ਪੀ ਕੇ ਗਏ ਆ ਤੇ ਬੱਚੇ ਜਾਂਦੇ ਆ ਦੀਦੇ ਕੈਮਰੇ ਦੇ ਵਿੱਚ। ਜਦੋਂ ਮੁੜ ਕੇ ਇਹ ਪ੍ਰਾਹੁਣਾ ਵੀ ਮੁੜ ਕੇ ਨਿਕਲਦਾ ਅੰਦਰੋਂ ਬਾਹਰ ਜਾਂਦਾ ਤੇ ਮਾਤਾ ਆਪਣੇ ਨਾਲ ਲੈ ਕੇ ਜਾਂਦਾ, ਮੋਟਰਸਾਈਕਲ ਤੇ ਵੇਖਿਆ ਅਸੀਂ। ਤੇ ਜਦੋਂ ਉੱਥੋਂ ਵਾਪਸ ਆਉਂਦਾ ਇਹ ਇਕੱਲਾ ਆਉਂਦਾ ਘਰ, ਮਾਤਾ ਨੇ ਆਪਣਾ ਕਿੱਥੇ ਛੱਡ ਆਉਂਦਾ। ਠੀਕ ਹੈ ਜੀ। ਉਦੋਂ ਬਾਅਦ ਮੁੜ ਕੇ ਇਹ ਸਾਨੂੰ ਆਂਦਾ ਸੀ ਮੈਂ ਪੰਜ ਸੱਤ ਮਿੰਟ ਅੰਦਰ ਆਇਆ ਵਾਂ। ਇਹ ਪੰਜ ਸੱਤ ਮਿੰਟ ਹੀ ਰਹਿੰਦਾ, ਚਾਲੀ ਮਿੰਟ ਲਾਉਂਦਾ ਅੰਦਰ। ਠੀਕ ਹੈ। ਉਦੋਂ ਫੇਰ ਮੋਟਰਸਾਈਕਲ ਲੈ ਕੇ ਤੇ ਚਲੇ ਜਾਂਦਾ ਉਹ। ਠੀਕ ਹੈ ਜੀ। ਉਦੋਂ ਬਾਅਦ ਮੁੜ ਕੇ ਜਦੋਂ ਜਾਂਦਾ ਵਾ ਤੇ ਵਾਪਸ ਮੁੜ ਕੇ ਫੇਰ ਆਉਂਦਾ ਦਸ ਕੁ ਮਿੰਟ ਹੀ। ਜਦੋਂ ਵਾਪਸ ਆਉਂਦਾ ਦਸੀਂ, ਫਿਰ ਦੋ ਕੁ ਮਿੰਟ ਅੰਦਰ ਜਾਂਦਾ, ਮੋਟਰਸਾਈਕਲ ਆਪਣਾ ਲਾ ਆਉਂਦਾ ਵਾ ਤੇ ਗੱਡੀ ਅੰਦਰੋਂ ਕੱਢ ਕੇ ਲੈ ਜਾਂਦਾ ਵਾ। ਉਹ ਵੀ ਅਸੀਂ ਵੇਖੀ ਆ। ਮੁੜ ਕੇ ਛੇ ਕੁ ਵਜੇ ਬੱਚੇ ਵੀ ਆ ਜਾਂਦੇ ਟਿਊਸ਼ਨ ਨੂੰ। ਬੱਚਿਆਂ ਨੂੰ ਪੁੱਛਿਆ ਗਿਆ ਵੀ ਮਾਤਾ ਤੁਹਾਡੇ ਆਂਦਾ ਵੀ ਜਦੋਂ ਅਸੀਂ ਆਏ ਹਾਂ ਤੇ ਉਦੋਂ ਘਰ ਨਹੀਂ ਹੈਗੀ ਮਾਤਾ।
ਮਸਲਾ ਜੀ ਇਹਨਾਂ ਦਾ ਕੋਈ ਫੇਰ ਚੱਲਦਾ ਸੀ ਬਾਹਰ ਤੇ ਘਰੋਂ ਵੀ ਉਹਨਾਂ ਨੂੰ ਦਬਾਅ ਪੈਂਦਾ ਸੀ ਕਿ ਉਹਨੂੰ ਲੈ ਕੇ ਆਈਏ ਤੇ ਤੈਨੂੰ ਪੈਸਾ ਪਾਣੀ ਕੋਈ ਦਿੱਤਾ ਜਾਊਗਾ ਇਹਦੇ ਵਾਸਤੇ ਤੇ ਉਹਨੂੰ ਵੀ ਰੱਖ ਲਾਂਗੇ ਨਾਲ, ਤੇ ਬਟ ਕੁੜੀ ਸਾਡੀ ਮੰਨਦੀ ਨਹੀਂ ਸੀ, ਇਸ ਕਰਕੇ ਇਹਨਾਂ ਦਬਾਅ ਕਰਕੇ ਸਾਰੇ ਪਰਿਵਾਰ ਨੇ ਰਲ ਮਿਲ ਕੇ ਮਾਰਿਆ ਜੀ।
ਕਿੱਦਾਂ ਦੀ ਵਾਰਦਾਤ ਹੈ ਇਹ?
ਬਾਹਰ ਦਾ ਤਿੰਨ ਤਰੀਕ ਦੀ ਹੈ ਜੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਫਿਰ?
ਇਸ ਤਰ੍ਹਾਂ ਸਾਨੂੰ ਜਦੋਂ ਇਤਲਾਹ ਮਿਲੀ ਆ ਉਦਣ ਤਿੰਨ ਦੋ ਤਰੀਕ ਨੂੰ ਰਾਤ ਨੂੰ ਫੋਨ ਗਿਆ ਵਾ ਤੇ ਉਸ ਤੋਂ ਬਾਅਦ ਅਸੀਂ ਤਿੰਨ ਸਾਢੇ ਤਿੰਨ ਵਜੇ ਇੱਥੇ ਆਏ ਘਰੇ। ਇੱਥੇ ਉਹਨਾਂ ਨੂੰ ਪੁੱਛਿਆ, ਆਣ ਕੇ ਪੁੱਛਿਆ, ਪ੍ਰਾਹੁਣੇ ਨੂੰ ਪੁੱਛਿਆ ਕਿ ਇਹ ਕਿੱਥੇ ਕੋਈ ਲਾਗੇ ਬੰਨੇ, ਉਹਨੇ ਸਿਰਫ ਇਹੋ ਦੱਸਿਆ ਵੀ ਚਾਰ ਵਜੇ ਚਲੇ ਗਈ ਆ। ਉਸ ਤੋਂ ਬਾਅਦ ਉਹਨੂੰ ਪੁੱਛਿਆ ਵੀ ਕੋਈ ਕੈਮਰੇ ਦੇਖੇ ਆ, ਉਹ ਕਹਿੰਦਾ ਵੀ ਨਹੀਂ, ਕੈਮਰੇ ਨਹੀਂ ਦੇਖੇ। ਇਸ ਤੋਂ ਪ- ਪਤਾ ਚੱਲਦਾ ਹੈ ਕਿ ਮਤਲਬ ਕੁੱਤਾ ਬਿੱਲੀ ਗਵਾਚਿਆ ਹੋਵੇ ਸਾਡਾ ਤੇ ਆਪਾਂ ਸਾਰੇ ਗਲੀ ਦੇ ਕੈਮਰੇ ਖੰਗਾਲ ਮਾਰਦੇ ਆ। ਉਹਦੀ ਪਤਨੀ ਗਵਾਚੀ ਸੀ ਪਰ ਸਾਰੇ ਗੁਆਂਢ ਗੁਆਂਢ ਕਿਸੇ ਨੂੰ ਨਹੀਂ ਸੀ ਪਤਾ ਹੈਗਾ। ਤੇ ਉਸ ਤੋਂ ਬਾਅਦ ਅਸੀਂ ਆਪ ਖੁਦ ਜਾ ਕੇ ਕਿਸੇ ਦੇ ਘਰੇ ਕੈਮਰੇ ਦੇਖੇ ਆ। ਉਹ ਦੇਖਣ ਦੇ ਮੁਤਾਬਕ ਤਕਰੀਬਨ ਚਾਰ ਵਜੇ ਇਹਨਾਂ ਦੇ ਬੱਚੇ ਟਿਊਸ਼ਨ ਤੇ ਜਾਂਦੇ ਆ।
ਤੇ
ਉਸ ਤੋਂ ਬਾਅਦ ਇਹ ਦਸ ਤੋਂ ਪੰਦਰਾਂ ਮਿੰਟ ਬਾਅਦ ਮਾਂ ਤੇ ਇਹਨਾਂ ਦਾ ਬੇਟਾ ਇਹ ਬਾਜ਼ਾਰ ਜਾਂਦੇ ਆ ਕਿਤੇ, ਪਤਾ ਦੱਸਣ ਦੇ ਮੁਤਾਬਕ ਉਹਨਾਂ ਦੇ। ਉਸ ਤੋਂ ਬਾਅਦ ਦਸ ਤੋਂ ਪੰਦਰਾਂ ਮਿੰਟ ਫਿਰ ਵਾਪਸ ਆਉਂਦੇ ਆ।
ਇਹ ਫੇਰ ਜਾਂਦੇ ਆ, ਫੇਰ ਆਉਂਦੇ ਆ। ਉਸ ਤੋਂ ਜਦੋਂ ਤੀਸਰੀ ਵਾਰ ਜਾਂਦੇ ਉਦੋਂ ਗੱਡੀ ਲੈ ਕੇ ਜਾਂਦੇ ਆ।
ਹਾਂਜੀ ਬਾਬੂ ਜੀ, ਕੀ ਨਾਮ ਤੁਹਾਡਾ?
ਤੇ ਜ- ਨਾਲ ਸਰਦਾਰ ਜੋਗਿੰਦਰ ਸਿੰਘ।
ਕੀ ਗੱਲਬਾਤ ਹੋਈ ਜਿਹੜਾ ਅੱਜ ਥਾਣੇ ਖੜੇ ਹੋ?
ਬਸ ਇੱਥੇ ਆਇਆ, ਮੈਨੂੰ ਇਹ ਪਤਾ ਲੱਗਾ ਕਿ ਕੁੜੀ ਮਾਰਤੀ ਆ ਤੁਹਾਡੇ ਤੇ।
ਕਿਹਨੇ ਮਾਰੀ ਹੈ?
ਅਗਾ ਤੁਮਕੋ ਨੇ।
ਕੀ ਲੱਗਦਾ ਚਮਕੌਰ ਤੁਹਾਡਾ?
ਮੇਰਾ ਜਵਾਈ।
ਕਿੱਥੋਂ ਦਾ ਰਹਿਣ ਵਾਲਾ?
ਸਾਰਾ ਇੱਥੋਂ ਦੇ ਪੱਟੀ ਦਾ ਹੀ ਰਹਿਣ ਵਾਲਾ।
ਪੰਜਾਂ ਜਣਿਆਂ
ਪੰਜਾਂ ਬੰਦਾ ਮਾਰੀ ਆ ਜੀ।
ਵਿੱਚੇ ਬੁੜੀਆਂ ਨਾਲ
ਉਹਦੀ ਮਾਂ, ਭੈਣ ਤੇ ਇਹ ਬੁੜੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਹਾਂਜੀ।
ਮੰਗ ਕੀ ਕਰਦੇ ਹੋ?
ਮੰਗਦੇ ਆਂ ਮੈਂ ਕੁਛ ਨਹੀਂ ਮੰਗਦਾ, ਸਿਰਫ ਆਪਾਂ ਆਪਣੀ ਧੀ ਚਾਹੀਦੀ ਮੈਨੂੰ, ਹੋਰ ਕੁਛ ਮੰਗ ਨਹੀਂ ਮੇਰੀ। ਮੈਨੂੰ ਕੋਈ ਮੰਗ ਨਹੀਂ ਚਾਹੀਦੀ ਮੇਰੇ।